ਸਭਨਾ ਨੂੰ ਕਰ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਉਪਕਾਰੀ, ਮਹਾਨ ਤਪਸਵੀ, ਮਹਾਨ ਤਿਆਗੀ ਬੈਰਾਗੀ ਨਾਮ ਦੇ ਰਸੀਏ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਤਪ ਸਥਾਨ ਤੇ ਮਾਘ ਦੇ ਮਹੀਨੇ ਵਿੱਚ ਸਤਿਗੁਰਾਂ ਦੇ ਵੱਡੇ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ, ਆਪਣੇ ਸਮੇਂ ਨੂੰ ਸਫਲਿਆਂ ਕਰ ਰਹੇ ਹੋ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਆਪ ਜੀ ਨੇ ਹਰ ਐਤਵਾਰ ਦੀ ਤਰ੍ਹਾਂ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਵਿੱਚ ਬਾਬਾ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ ਹਨ। ਖੰਡੇ ਬਾਟੇ ਦੇ ਅੰਮ੍ਰਿਤ ਵਾਸਤੇ ਬਾਬਾ ਜੀ ਨੇ ਪ੍ਰੇਰਨਾ ਦਿੱਤੀ ਹੈ ਅਤੇ ਮਾਘ ਦੇ ਮਹੀਨੇ ਵਿੱਚ ਜੋ ਸਤਿਗੁਰਾਂ ਦਾ ਬਚਨ ਹੈ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਧੂੜੀ ਦਾ ਮਹਾਤਮ ਦੱਸਿਆ ਹੈ ਕਿ ਕਿਵੇਂ ਇੱਕ ਜਿਹਨੇ ਕੋਈ ਸੰਗਤ ਵੀ ਨਹੀਂ ਕੀਤੀ ਉਹਦੇ ਤੇ ਮਹਾਂਪੁਰਖਾਂ ਦੀ ਧੂੜੀ ਉੱਡ ਕੇ ਪੈ ਗਈ ਅਤੇ ਉਹ ਵੀ ਸੁਰਗਾਂ ਨੂੰ ਚਲਿਆ ਗਿਆ। ਮਹਾਂਪੁਰਖਾਂ ਦੀ ਧੂੜੀ ਦਾ ਇੰਨਾ ਫਲ ਹੁੰਦਾ ਹੈ। ਨਾਨਕ ਧੂੜ ਪੁਨੀਤ ਸਾਧ ਲੱਖ ਕੋਟ ਪਰਾਗੇ, ਲੱਖਾਂ ਕੋਟ ਕਰੋੜਾਂ ਪ੍ਰਯਾਗਰਾਜ, ਜੋ ਅੱਜ ਮਾਘ ਦੇ ਮਹੀਨੇ ਵਿੱਚ ਉੱਥੇ ਪ੍ਰਯਾਗਰਾਜ ਹਰਿਦੁਆਰ ਵਿਖੇ, ਜਿੱਥੇ ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰੇ ਉਦਮ ਧੂਰ ਸਾਧੂ ਕੀ ਤਾਈ, ਕਿਲਵਿਖ ਮੈਲ ਭਰੇ ਪਰੇ ਹਮਰ ਹਮਰੀ ਲੈ ਮੈਲ ਸਾਧੂ ਕੀ ਧੂਰ ਗਵਾਈ। ਉਹ ਤੀਰਥ ਹੈ, ਉਹ ਵੀ ਸਾਧੂਆਂ ਦੀ ਧੂੜੀਆਂ ਨੂੰ ਲੋਚਦੇ ਆ, ਕਿਉਂਕਿ ਉੱਥੇ ਬੜੇ ਪਾਪੀ ਅਪਰਾਧੀ ਲੋਕ ਜਾ ਕੇ ਦਰਸ਼ ਇਸ਼ਨਾਨ ਕਰਕੇ ਆਪਣੀ ਮੈਲ ਲਾਹੁੰਦੇ ਆ। ਪਰ ਜਿਹੜੇ ਤੀਰਥ ਹੈ ਉਹ ਸਾਧੀਆਂ ਧੂ ਸਾਧੂਆਂ ਦੀ ਧੂੜਾਂ ਨੂੰ ਲੋ ਧੂੜ ਨੂੰ ਲੋਚਦੇ ਆ ਕਿ ਸਾਡੇ ਵਿੱਚ ਜੋ ਮੈਲ ਜੋ ਪਾਪ ਹਨ ਉਸ ਧੂੜ ਦੇ ਨਾਲ ਪਵਿੱਤਰ ਹੋ ਸਕੀਏ। ਸੋ ਮਾਘ ਦੇ ਮਹੀਨੇ ਵਿੱਚ ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਗਟ ਗੁਰਾਂ ਕੀ ਦੇਹ ਕਰਕੇ ਸੇਵਾ ਕੀਤੀ। ਸੋ ਸਰਦੀਆਂ ਦੇ ਵਿੱਚ ਸਤਿਗੁਰਾਂ ਨੂੰ ਭੋਰਾ ਸਾਹਿਬ ਦੇ ਵਿੱਚ ਪ੍ਰਕਾਸ਼ ਬਰਮਾ ਬਿਰਾਜਮਾਨ ਕੀਤਾ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਅੱਜ ਵੀ ਸਤਿਗੁਰਾਂ ਦਾ ਬਿਰਾਜਮਾਨ ਪ੍ਰਕਾਸ਼ ਜੋ ਸੱਚਖੰਡ ਦੇ ਵਿੱਚ ਭੋਰਾ ਸਾਹਿਬ ਦੇ ਵਿੱਚ ਹੈ ਅਤੇ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਦਰਸ਼ਨ ਕਰਦੀਆਂ ਹਨ, ਇਸ਼ਨਾਨ ਕਰਦੀਆਂ ਹਨ, ਕਥਾ ਕੀਰਤਨ ਸਰਵਣ ਕਰਕੇ ਭੋਰਾ ਸਾਹਿਬ ਦੇ ਸੱਚਖੰਡ ਸਾਹਿਬ ਦੇ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰਦੀਆਂ ਹਨ। ਸੋ ਵੱਡਿਆਂ ਭਾਗਾਂ ਵਾਲੇ ਜਿਤਨੇ ਵੀ ਮਾਈ ਭਾਈ ਬਾਬਾ ਜੀ ਦੇ ਦਰਬਾਰ ਵਿੱਚ ਪਹੁੰਚੇ ਹੋ, ਬਾਬਾ ਜੀ ਦੇ ਬਚਨ ਹੈ ਕਿ ਇੱਕ ਮਹੀਨੇ ਦੇ ਵਿੱਚ ਪੰਜਾਹ ਪਾਠ ਸੁਖਮਨੀ ਸਾਹਿਬ ਦੇ ਕਰ ਦਈਏ ਜਾਂ ਢਾਈ ਸੌ ਪਾਠ ਜਪਜੀ ਸਾਹਿਬ ਦਾ ਜਾਂ ਛੇ ਮਾਲਾ ਮੂਲ ਮੰਤਰ ਦੀਆਂ ਵੱਡੀਆਂ ਜਾਂ ਅੱਸੀ ਮਾਲਾ ਵਾਹਿਗੁਰੂ ਦੀਆਂ ਵੱਡੀਆਂ ਕਰੀਏ ਤਾਂ ਇੱਕ ਮਹੀਨੇ ਦੇ ਵਿੱਚ ਸਤਿਗੁਰਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਹਿਜ ਪਾਠ ਦਾ ਫਲ ਮਿਲ ਜਾਂਦਾ ਹੈ। ਪਰ ਮਾਘ ਦੇ ਮਹੀਨੇ ਵਿੱਚ ਬਾਰਾਂ ਗੁਣਾ ਫਲ ਮਿਲਦਾ ਹੈ। ਸੋ ਇਸ ਕਰਕੇ ਜਿੱਥੇ ਜਿੱਥੇ ਵੀ ਸੰਗਤਾਂ ਸੁਣ ਰਹੀਆਂ ਹਨ ਜਾਂ ਲਾਈਵ ਚੱਲ ਰਿਹਾ ਸੁਣ ਰਹੀਆਂ ਹਨ, ਸੋ ਬਾਬਾ ਜੀ ਦੇ ਬਚਨ ਤਿੰਨ ਕਾਲ ਸੱਤ ਹੈ, ਵੱਧ ਤੋਂ ਵੱਧ ਸਿਮਰਨ ਕਰਕੇ ਲਾਹਾ ਪ੍ਰਾਪਤ ਕਰੀਏ। ਮਾਘ ਦੇ ਮਹੀਨੇ ਵਿੱਚ ਦਾਸ ਜ਼ਿਆਦੇ ਇਸ ਬੋਲਣ ਦਾ ਸਮਾਂ ਨਹੀਂ ਹੁੰਦਾ ਕਿ ਕਿਵੇਂ ਸੰਗਤਾਂ ਇੱਥੇ ਨਾਨਕਸਰ ਵਿਖੇ ਯਾਤਰਾ ਕਰਦੀਆਂ ਹਨ, ਕਥਾ ਕੀਰਤਨ ਸਰਵਣ ਕਰਦੀਆਂ ਹਨ, ਕਿਵੇਂ ਸੰਗਤਾਂ ਨਾਮ ਜਪ ਕੇ ਸੇਵਾ ਕਰਕੇ ਲਾਹਾ ਪ੍ਰਾਪਤ ਕਰਦੀਆਂ ਹਨ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਵਰੋਂ ਸਾਏ ਮਹਾਂਪੁਰਖ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਲੇਖਤਾ ਕਵਿਤਾ ਨੂੰ ਇਸ ਤਰ੍ਹਾਂ ਸਰਵਣ ਕਰੋ ਜੀ। ਭਾਗਾਂ ਨਾਲ ਮਿਲਦੀ ਹੈ ਧੂੜੀ ਪੂਰੇ ਜੋ ਸਤਿਗੁਰ ਦੀ, ਬੁਰੇ ਲੇਖ ਹੈ ਮਿਟ ਜਾਂਦੇ, ਬਾਣੀ ਦੱਸਦੀ ਹੈ ਜੋ ਧੁਰ ਦੀ।
ਪੁੱਠੇ ਲੇਖ ਜੋ ਹੁੰਦੇ ਹੈ ਉਹ ਸਿੱਧੇ ਹੈ ਹੋ ਆਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਨਾਨਕਸਰ ਦੀ ਧਰਤੀ ਤੇ ਆਇਆ ਦੀਨ ਦੁਨੀ ਦਾ ਬਾਲੀ, ਬ੍ਰਹਮੰਡ ਦੀ ਧਰਤੀ ਚੋਂ ਇਹ ਹੈ ਜਾਣੋ ਧਰਤੀ ਨਿਰਾਲੀ।
ਆ ਕੇ ਇਸ ਧਰਤੀ ਤੇ ਪਾਪੀ ਵੱਡੇ ਵੱਡੇ ਤਰਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਚੜੇ ਮਾਘ ਮਹੀਨਾ ਜੀ, ਆਉਂਦੀਆਂ ਸੰਗਤਾਂ ਹੁਮ ਹੁਮਾ ਕੇ, ਵਿੱਚ ਡੇਢ ਵਜੇ ਤੋਂ ਹੀ ਕਰਨ ਇਸ਼ਨਾਨ ਸਰੋਵਰ ਆ ਕੇ।
ਮਲ ਲੱਥਦੀ ਜਨਮਾਂ ਦੀ ਜਿਹੜੇ ਵਿੱਚ ਸਰੋਵਰ ਨਹਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਉੱਠ ਅੰਮ੍ਰਿਤ ਵੇਲੇ ਜੀ ਸੰਗਤਾਂ ਤੁਰਨ ਤਿਆਰੀ ਕਰਕੇ, ਪਾਸਿਆਂ ਦੇ ਨਗਰਾਂ ਤੋਂ ਆਉਣ ਟਰਾਲੀਆਂ ਗੱਡੀਆਂ ਭਰ ਕੇ।
ਸਤਨਾਮ ਵਾਹਿਗੁਰੂ ਜੀ ਸੰਗੀ ਆਉਂਦੇ ਮੁਖੋਂ ਅਲਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਬੱਸਾਂ ਤੇ ਠੇਲੇ ਜੀ ਦੂਰੋਂ ਆਉਣ ਸੰਗਤ ਦੇ ਭਰ ਕੇ, ਉਹਨਾਂ ਤੋਂ ਪਹਿਲਾਂ ਹੀ ਸੇਵਾਦਾਰ ਬਹਿਣ ਚਾਹ ਕਰਕੇ।
ਗੱਡੀਆਂ ਤੋਂ ਉਤਰਦਿਆਂ ਨੂੰ ਮੱਲੋ ਮੱਲੀ ਚਾਹ ਛਕਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਹੈ ਪੈਣ ਆਵਾਜ਼ਾਂ ਜੀ, ਬੇਨਤੀ ਸੁਣਿਓ ਸੰਗਤ ਜੀ ਖੜ ਕੇ, ਚਾਹ ਪੀ ਕੇ ਲੰਘਿਓ ਜੀ ਮੂਹਰੇ ਹੋਣ ਗਲਾਸੀਆਂ ਫੜ ਕੇ।
ਕਰ ਕਰ ਕੇ ਬੇਨਤੀਆਂ ਮਠਿਆਈ ਚਾਹ ਦੇ ਨਾਲ ਛਕਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਜਿਹੜੇ ਆਉਂਦੇ ਸੰਗੀ ਜੀ ਉਹ ਵੀ ਵਿੱਚ ਸਿਦਕ ਦੇ ਪੂਰੇ, ਉਤਰਨ ਸਾਰ ਹੀ ਗੱਡੀਆਂ ਚੋਂ ਭੱਜਦੇ ਇੱਕ ਦੂਜੇ ਦੇ ਮੂਹਰੇ।
ਇੱਕ ਦੂਜੇ ਤੋਂ ਅੱਗੇ ਜੀ ਛੇਤੀ ਛੇਤੀ ਕਦਮ ਉਠਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਕਰਦੇ ਪਰਕਮਿਆਂ ਜੀ ਜੋ ਹੈ ਬਣਿਆ ਹਰੀ ਦਾ ਮੰਦਰ, ਲਾ ਧੂੜੀ ਬਾਰਾਂ ਦੀ ਆ ਕੇ ਬੈਠਣ ਹਾਲ ਦੇ ਅੰਦਰ।
ਰਸ ਮਾਨਣ ਕੀਰਤਨ ਦਾ ਸੁਰਤੀ ਸ਼ਬਦ ਦੇ ਨਾਲ ਮਿਲਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਹੈ ਸੁਣਦੇ ਕੀਰਤਨ ਜੀ ਬਹਿੰਦੇ ਸ਼ਬਦ ਨਾ ਸੁਰਤ ਮਿਲਾ ਕੇ, ਸੋਹਣੇ ਹੰਸ ਸਰੋਤੇ ਜੀ ਦੂਰੋਂ ਆਉਣ ਉਡਾਰੀਆਂ ਲਾ ਕੇ।
ਭਾਗਾਂ ਵਾਲੇ ਸਾਰੇ ਜੀ ਦਰਸ਼ਨ ਸੱਚਖੰਡ ਦੇ ਹੈ ਪਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਵਿੱਚ ਫੈਲੀ ਦੁਨੀਆ ਦੇ ਮੇਰੇ ਮਾਲਕ ਦੀ ਵਡਿਆਈ, ਇਕੱਠ ਵੱਧਦਾ ਜਾਂਦਾ ਜੀ ਨਿਤ ਨਿਤ ਚੜ੍ਹਦੀ ਕਲਾ ਸਵਾਈ।
ਅੱਜ ਨਾਲੋਂ ਕੱਲ ਦਿਨ ਜੀ ਸੇਵਾਦਾਰ ਹੈ ਸੇਵ ਵਧਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਕੀ ਦਸੀਏ ਲਿਖ ਕੇ ਜੀ ਉੱਚੀ ਮਹੱਤਤਾ ਨਾਨਕਸਰ ਦੀ, ਸੁਬਹ ਭੋਗ ਪਏ ਤੋਂ ਜੀ ਸੰਗਤ ਥੱਲੇ ਦਰਸ਼ਨ ਕਰਦੀ।
ਸੱਚਖੰਡ ਦੇ ਬਾਹਰ ਅੱਗੇ ਜਾ ਕੇ ਸਾਰੇ ਸੀਸ ਝੁਕਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਸੱਚਖੰਡ ਦੇ ਅੰਦਰ ਜੀ ਘੜੀਆਂ ਭਾਂਤ ਭਾਂਤ ਦੀਆਂ ਘੜਤਾਂ ਲਾ ਕੇ ਤੇ ਸੋਨਾ ਜੀ ਕੀਤੀਆਂ ਸ਼ੀਸ਼ਿਆਂ ਦੀਆਂ ਹੈ ਜੜਤਾਂ।
ਛੱਤਾਂ ਅਤੇ ਕੰਧਾਂ ਨਾ ਹੀਰੇ ਮੋਤੀ ਹੈ ਚਮਕਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਸੱਚਖੰਡ ਦੇ ਅੰਦਰ ਜੀ ਹੈ ਇੱਕ ਨੂਰ ਇਲਾਹੀ ਵਰਦਾ, ਕਰਕੇ ਤੇ ਦਰਸ਼ਨ ਜੀ ਹਿਰਦਾ ਸਭਨਾ ਦਾ ਹੈ ਠਰਦਾ।
ਗੁਰੂ ਨਾਨਕ ਪ੍ਰਗਟ ਜੀ ਭਾਗਾਂ ਵਾਲਿਆਂ ਤਾਈਂ ਦਸਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਕੀ ਕਰੀਏ ਸਿਫਤਾਂ ਜੀ, ਧੰਨ ਧੰਨ ਮਾਲਕ ਕਰੀ ਕਮਾਈ, ਪਾ ਪਿਆਰ ਦਾ ਜਾਦੂ ਜੀ, ਜਾਣੋ ਮੋਹ ਲਈ ਕੁੱਲ ਲੁਕਾਈ।
ਬੋਲੋ ਧੰਨ ਧੰਨ ਬਾਬਾ ਜੀ, ਕਿਹੜੀ ਗੱਲੋਂ ਦੇਰ ਲਗਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।
ਜੋ ਕਰਦੇ ਸੰਗਤ ਜੀ, ਸੁੱਤੇ ਭਾਗ ਉਹਨਾਂ ਦੇ ਜਾਗੇ, ਧੂੜੀ ਨਾਲ ਲੱਖਾਂ ਜੀ ਨਾਤੇ ਜਾਂਦੇ ਕੋਟ ਪਰਾਗੇ।
ਗੇਜਾ ਸਿੰਘ ਦਾਸ ਕਹੇ, ਸਤਿਗੁਰ ਬਾਣੀ ਵਿੱਚ ਫਰਮਾਉਂਦੇ, ਸਤਿਗੁਰ ਬਾਣੀ ਵਿੱਚ ਫਰਮਾਉਂਦੇ, ਲੈ ਧੂੜੀ ਏਥੋਂ ਦੀ ਸਾਰੇ ਮਸਤਕ ਨੂੰ ਹੈ ਲਾਉਂਦੇ।